ਜੇ ਸਾਡੇ ਉਹ ਪੈਸੇ ਵਰਤਣ ਵਾਲਾ, ਖਰਚਣ ਵਾਲਾ ਕੋਈ ਬਚਿਆ ਘਰੇ। ਦੋ ਵਾਰੀ ਸਰਕਾਰ ਬਣ ਗਈ। ਪਹਿਲਾਂ ਕੈਪਟਨ ਨੇ ਹੱਥਾਂ 'ਚ ਗੁਟਕਾ ਸਾਹਿਬ ਫੜ ਕੇ ਸਹੁੰ ਖਾਧੀ ਕਿ ਮੈਂ ਚਾਰਾਂ ਹਫ਼ਤਿਆਂ 'ਚ ਖਤਮ ਕਰ ਦੂੰਗਾ। ਪੰਜ ਸਾਲ ਉਹਦੇ ਵੀ ਲੰਘ ਗਏ। ਫਿਰ ਇੱਥੇ ਭਗਵੰਤ ਮਾਨ ਆ ਗਿਆ, ਉਹਨੇ ਕਿਹਾ ਕਿ ਮੈਂ ਚਾਰਾਂ ਮਹੀਨਿਆਂ ਦੇ ਨਿਬੇੜ ਦੂੰਗਾ, ਛੱਬੀ ਮਹੀਨੇ ਦੇ ਵੀ ਲੰਘ ਗਏ ਤੇ ਦਸ ਸਾਲ ਲਗਾਤਾਰ ਬਾਦਲ ਵੀ ਰਾਜ ਕਰ ਗਏ, ਚਿੱਟਾ ਨਹੀਂ ਮੁੱਕਿਆ। ਦੱਸੋ, ਮੁੱਕ ਗਿਆ ਬਾਈ? ਘਟ ਗਿਆ?
ਵੱਧ ਗਿਆ ਜੀ।
ਫਿਰ ਮੁੱਦਾ ਕਿੱਥੇ ਗਿਆ? ਅੱਜ ਤੁਸੀਂ ਬੀਬਾ ਬਾਦਲ ਨੂੰ ਬੋਲਦੇ ਸੁਣ ਲਿਓ, ਸੁਖਬੀਰ ਨੂੰ ਸੁਣ ਲਿਓ, ਜੀਤਵਿੰਦਰ ਨੂੰ ਸੁਣ ਲਿਓ, ਖੁੱਡੀਆਂ ਨੂੰ ਸੁਣ ਲਿਓ, ਭਗਵੰਤ ਮਾਨ ਨੂੰ ਸੁਣ ਲਿਓ, ਜਿਹੜਾ ਮਰਜ਼ੀ ਲੀਡਰ ਸੁਣ ਲਿਓ, ਕਿਸੇ ਕੋਲੇ ਚਿੱਟੇ ਦਾ ਮੁੱਦਾ ਹੈ ਨਹੀਂ। ਜੇ ਸੁਣਿਆ ਤਾਂ ਦੱਸ ਦਿਓ। ਅੱਜ ਹੀ ਮੈਂ ਸੁਣਦਾ ਸੀਗਾ, ਭਗਵੰਤ ਮਾਨ ਬੋਲੀ ਜਾਂਦਾ ਫਰੀਦਕੋਟ ਦੇ ਵਿੱਚ ਅੱਜ, ਉਹੀ ਪੁਰਾਣੀਆਂ ਗੱਲਾਂ, ਉਹੀ ਚੁਟਕਲੇ, ਉਹੀ ਕਹਾਣੀਆਂ, ਉਹੀ ਅੱਜ ਫੇਰ ਸੁਣਾਈ ਜਾਂਦਾ ਕਿ ਤੁਸੀਂ ਫੁੱਲਾਂ ਨਾਲ ਸਾਡੇ ਸਿਰਾਂ ਤੋਂ ਲੱਦ ਦਿੰਦੇ ਹੋ ਜੀ, ਇਹਨਾਂ ਲੋਕ ਹੱਥ ਵੀ ਨਹੀਂ ਮਿਲਾਉਂਦੇ ਜੀ, ਵੀ ਜੇ ਹੱਥ ਮਿਲਾਇਆ ਤਾਂ ਸਾਡੀ ਕਦੇ ਉਂਗਲ ਨਾਲ ਵੱਢ ਕੇ ਲੈ ਜਾਣ। ਉਹੀ ਤੀਰ ਜਾ ਚਲਾਈ ਜਾਂਦਾ, ਖੜਾ ਹੈ, ਦਬਦਾ ਕਿੱਥੇ, ਗੀਤ ਲਾ ਲੈਂਦਾ। ਮੁੱਦੇ ਕਿੱਥੇ ਨੇ ਪੰਜਾਬ ਦੇ ਯਾਰ? ਮੁੱਦਾ ਕਿਉਂ ਗਾਇਬ ਹੋਇਆ? ਮੁੱਦਾ ਇਸ ਕਰਕੇ ਗਾਇਬ ਹੋਇਆ ਵੀ ਜੇ ਅਸੀਂ ਜਾ ਕੇ ਚਿੱਟੇ ਦੀ ਗੱਲ ਕੀਤੀ ਨਾ, ਲੋਕਾਂ ਨੇ ਘੇਰ ਕੇ ਸਵਾਲ ਕਰਨੇ ਆ ਵੀ ਮੁੱਦਾ ਹੀ ਠੱਪ ਦਿਓ, ਭੁਲਾ ਹੀ ਦਿਓ, ਲੋਕਾਂ ਦੇ ਜ਼ਿਹਨ 'ਚ ਗੱਲ ਹੀ ਨਾ ਆਵੇ। ਆਪਾਂ ਵੀ ਇਹੀ ਕਰਦੇ ਆ, ਵੋਟਾਂ ਤੋਂ ਪਹਿਲਾਂ ਬਹੁਤ ਰੌਲਾ ਪਾਉਂਦੇ ਆ, ਮਾਰੇ ਗਏ, ਪੱਟੇ ਗਏ, ਰੁਜ਼ਗਾਰ ਨਹੀਂ ਮਿਲਦਾ, ਚਿੱਟੇ ਨਾਲ ਮਰ ਗਏ, ਰਿਸ਼ਵਤ ਵੱਧ ਗਈ, ਬੇਰੁਜ਼ਗਾਰੀ ਵੱਧ ਗਈ। ਵੋਟਾਂ ਵੇਲੇ ਆ ਕੇ ਮੁੱਦੇ ਭੁੱਲ ਜਾਂਦੇ ਆ। ਵੋਟਾਂ ਵੇਲੇ ਫਿਰ ਉਹੀ ਯਾਦ ਰਹਿੰਦੀਆਂ ਨੇ ਪਾਰਟੀਆਂ, ਉਹੀ ਤੱਕੜੀਆਂ, ਉਹੀ ਪੰਜੇ ਤੇ ਉਹੀ ਬੌਕਰਾਂ, ਵੀ ਅਸੀਂ ਪੱਚੀ ਸਾਲ ਦੇ ਪਾਰਟੀ ਨਾਲ ਐਸ ਨਾਲ ਹੈ, ਤੀਹ ਸਾਲ ਦੇ ਕਾਂਗਰਸੀ ਆ, ਪੱਚੀ ਸਾਲ ਦੇ ਅਕਾਲੀ ਹੈ, ਹੁਣ ਦੋ ਤਿੰਨ ਸਾਲ ਦੇ ਭਾਈ ਝਾੜੂ ਵਾਲੇ ਨਾਲ ਹੈ, ਫਿਰ ਉੱਥੇ ਆ ਜਾਂਦੇ ਆ। ਇਸੇ ਕਰਕੇ ਚੰਗੇ ਬੰਦੇ ਪਿੱਛੇ ਰਹਿ ਜਾਂਦੇ ਆ ਤੇ ਉਹੀ ਪਾਰਟੀਆਂ 'ਚ ਬੰਦੇ ਜਿਹੜੇ ਆਉਂਦੇ ਆ, ਉਹ ਮਾੜੇ ਬੰਦੇ ਚੁਣ ਕੇ ਅੱਗੇ ਚਲੇ ਜਾਂਦੇ। ਦੂਜਾ ਸਭ ਤੋਂ ਅਹਿਮ ਤੇ ਭਖਦਾ ਮੁੱਦਾ ਪੰਜਾਬ ਦਾ ਜੋ ਮੈਂ ਸਮਝਦਾ, ਉਹ ਪਾਣੀ ਦਾ ਮੁੱਦਾ।
ਤੁਹਾਡੇ ਕੋਲੇ ਧਰਤੀ ਹੇਠਾਂ ਅਠਾਰਾਂ ਵੀਹ ਸਾਲ ਦਾ ਪਾਣੀ ਬਚਿਆ। ਮੈਂ ਕਰਨਾਟਕਾ ਜਾ ਕੇ ਆਇਆ, ਹਜ਼ਾਰਾਂ ਏਕੜ ਪੈਲੀ ਬੰਜਰ ਹੋਈ ਪਈ ਆ। ਮੈਂ ਲੋਕਾਂ ਨੂੰ ਪੁੱਛਿਆ, ਮੈਂ ਕਿਹਾ ਇੰਨੀ ਪੈਲੀ ਜਿਹੜੀ ਵਿਹਲੀ ਪਈ ਹੈ, ਇਹਦਾ ਕੀ ਕਾਰਨ ਆ? ਉਹ ਕਹਿੰਦੇ ਸਾਡੇ ਇੱਥੇ ਪੱਚੀ ਸਾਲ ਪਹਿਲਾਂ ਸੌ ਦੋ ਸੌ ਫੁੱਟ ਤੇ ਪਾਣੀ ਸੀ, ਹੁਣ ਦੋ ਹਜ਼ਾਰ ਫੁੱਟ ਤੇ ਪਾਣੀ ਵਗ ਗਿਆ ਤੇ ਸਾਰੀ ਧਰਤੀ ਬੰਜਰ ਹੋ ਗਈ। ਤੁਹਾਡੀ ਕਹਾਣੀ ਵੀ ਆਉਣ ਵਾਲੇ ਅਠਾਰਾਂ ਵੀਹ ਸਾਲ ਬਾਅਦ ਇਹੀ ਹੈ। ਮੈਂ ਇੱਕ ਪਿੰਡ 'ਚ ਗਿਆ, ਮੈਂ ਪੁੱਛਿਆ, ਮੈਂ ਜੀ ਬਦਲਾਅ ਆ ਗਿਆ? ਇੱਕ ਬਾਬਾ ਕਹਿੰਦਾ ਆ ਗਿਆ। ਮੈਂ ਜੀ ਕਿਵੇਂ ਆ ਗਿਆ? ਕਹਿੰਦਾ ਲਾਈਟ ਆਮ ਕਰਤੀ, ਬਿੱਲ ਭਰਨਾ ਨਹੀਂ ਪੈਂਦਾ। ਮੈਂ ਬਾਬਾ ਇਹ ਤੇਰੀ ਜਿਹੜੀ ਬਿੱਲ ਭਰਨ ਵਾਲੀ ਤੈਨੂੰ ਲਾਤਾ ਕੰਮ ਤੇ ਵੀ ਨਾ ਭਰ, ਲਾਈਟ ਤੇਰੀ ਆਮ ਕਰਤੀ, ਥੱਲੋਂ ਤੇਰਾ ਪਾਣੀ ਮੁੱਕ ਜਾਣਾ ਧਰਤੀ ਚੋਂ, ਤੇਰੀਆਂ ਆਉਣ ਵਾਲੀਆਂ ਨਸਲਾਂ ਪੀੜ੍ਹੀਆਂ ਲਈ ਪੀਣ ਯੋਗ ਪਾਣੀ ਵੀ ਨਹੀਂ ਬਚਣਾ। ਉਹ ਕਹਿੰਦਾ ਭੈਣ ਮਰਾ ਗਿਆ, ਉਹ ਦੇਖੀ ਜੋ ਕੀ ਹੁੰਦਾ, ਜਿੰਦਾ ਵਾਲੇ ਲੈਂਦੇ ਆਪਾਂ। ਸਾਡੀ ਸੋਚ ਅੱਜ ਤੇ ਖੜੀ ਆ, ਆਉਣ ਵਾਲੀਆਂ ਨਸਲਾਂ ਨੂੰ ਅਸੀਂ ਕੀ ਛੱਡ ਕੇ ਜਾਣਾ, ਸਾਡੀ ਸੋਚ ਨਹੀਂ ਹੈ। ਹਰ ਸਾਲ ਪੰਜ ਤੋਂ ਸੱਤ ਫੁੱਟ ਪੰਜਾਬ ਦਾ ਪਾਣੀ ਥੱਲੇ ਜਾ ਰਿਹਾ। ਆ ਮਾਨਸਾ ਦੇ ਦੋ ਸੌ ਤਰਤਾਲੀ ਪਿੰਡ ਹੈ, ਤਕਰੀਬਨ ਤਕਰੀਬਨ ਸਾਰੇ ਪਿੰਡਾਂ 'ਚ ਆਇਆ। ਆ ਜੌੜਕੀਆਂ, ਮੀਆਂ, ਪੇਰੋਂ, ਟਾਂਡੀਆਂ, ਬੁਰਾ ਹਾਲ ਆ ਲੋਕਾਂ ਦਾ। ਉਹ ਕਹਿੰਦੇ ਬਾਈ ਜਦੋਂ ਪਾਣੀ ਲਾਉਣ ਜਾਂਦੇ ਨਾ ਖੇਤ ਨੂੰ, ਨਹਿਰੀ ਪਾਣੀ ਮਸਾਂ ਪੰਜ ਚਾਰ ਘੰਟਿਆਂ ਦੇ ਵਿੱਚ ਪੰਜ ਚਾਰ ਕਨਾਲਾਂ ਮਸਾਂ ਭਰਦੀਆਂ ਨੇ ਤੇ ਪੀਣ ਵਾਲਾ ਪਾਣੀ ਘਰੋਂ ਲੈ ਕੇ ਜਾਂਦੇ ਆ, ਇੰਨਾ ਬੁਰਾ ਹਾਲ ਆ। ਆ ਤਲਵੰਡੀ ਦੇ ਪਿੰਡਾਂ ਸਿੰਗੋ, ਲਹਿਰੀ, ਨਗਲਾ, ਉਹ ਕਹਿੰਦੇ ਬੰਦੀ ਆਉਂਦੀ ਆ ਨਹਿਰ 'ਚ, ਪੰਦਰਾਂ ਪੰਦਰਾਂ ਵੀਹ ਵੀਹ ਰੁਪਏ ਤੌੜਾ ਮੁੱਲ ਲੈਂਦੇ ਆ, ਸੱਤ ਸੌ ਰੁਪਏ ਟੈਂਕੀ ਪਾਣੀ ਥੱਲੇ ਡਿੱਗੀਆਂ ਜਿਹੀਆਂ ਬਣਾਈ ਬੈਠੇ ਆ, ਉਹ 'ਚ ਲਿਆ ਕੇ ਪਾਉਂਦੇ ਆ ਮੁੱਲ। ਭਗਵੰਤ ਮਾਨ ਸਰਕਾਰ ਨੇ ਦੋ ਸੌ ਪਟਵਾਰੀ ਚਾਰਜ ਸ਼ੀਟ ਕਰਤਾ। ਪਟਵਾਰ ਯੂਨੀਅਨ ਦਾ ਪ੍ਰਧਾਨ ਮੁੰਡਾ ਗਹਿਰੀ ਵਾਲਾ ਪੰਜਾਬ ਦਾ, ਉਹਨੂੰ ਸਸਪੈਂਡ ਕਰਕੇ ਪਠਾਨਕੋਟ ਭੇਜਤਾ ਬਦਲੀ ਕਰਕੇ। ਕਿਉਂ? ਸਰਕਾਰ ਪਟਵਾਰੀਆਂ ਨੂੰ ਕਹਿੰਦੀ ਕਿ ਤੁਸੀਂ ਰਿਪੋਰਟ ਬਣਾ ਕੇ ਦਿਓ ਵੀ ਪੰਜਾਬ ਦੀ ਧਰਤੀ ਦੇ ਉੱਤੇ ਚੱਪੇ ਚੱਪੇ ਨੂੰ ਨਹਿਰੀ ਪਾਣੀ ਲੱਗਣ ਲੱਗ ਗਿਆ। ਉਹ ਕਹਿੰਦੇ ਵੀ ਅਸੀਂ ਇਹ ਧੋਖਾ, ਇਹ ਗਦਾਰੀ ਪੰਜਾਬ ਨਾਲ ਨਹੀਂ ਕਰ ਸਕਦੇ। ਜੇ ਅਸੀਂ ਰਿਪੋਰਟ ਬਣਾ ਕੇ ਦਿੱਤੀ, ਇਹ ਰਿਪੋਰਟ ਗਾਹਾਂ ਜਿਹੜੇ ਕੇਸ ਸਾਡੇ ਚੱਲਦੇ ਆ ਪੰਜਾਬ ਦੇ ਪਾਣੀਆਂ ਦੇ, ਸੁਪਰੀਮ ਕੋਰਟਾਂ ਦੇ ਵਿੱਚ ਜਾਣੇ ਆ। ਉਹਨਾਂ ਜੱਜਾਂ ਨੇ ਕਹਿਣਾ, ਸੁਪਰੀਮ ਕੋਰਟਾਂ ਨੇ ਕਹਿਣਾ ਵੀ ਆਹ ਦੇਖੋ ਪਟਵਾਰੀਆਂ ਦੀ ਰਿਪੋਰਟ ਆਈ ਆ, ਪੰਜਾਬ ਕੋਲੇ ਪਾਣੀ ਪੂਰਾ ਹੈ, ਜਿਹੜਾ ਮਾੜਾ ਮੋਟਾ ਬਚਿਆ ਉਹ ਵੀ ਖੋਹ ਕੇ ਦੂਜੇ ਸੂਬਿਆਂ ਨੂੰ ਦੇ ਦੇਣਾ।
ਘੱਗਰ ਟੁੱਟਿਆ ਮਾਨਸਾ 'ਚ, ਪਟਿਆਲੇ 'ਚ, ਸੰਗਰੂਰ 'ਚ, ਸਤਲੁਜ ਟੁੱਟਿਆ ਜਲੰਧਰ, ਮੋਗਾ, ਲੁਧਿਆਣੇ 'ਚ, ਫਿਰੋਜ਼ਪੁਰ 'ਚ, ਡੁੱਬਿਆ ਹੜ੍ਹਾਂ 'ਚ ਪੰਜਾਬ ਦੇ ਵਿੱਚ, ਹੜ੍ਹਾਂ ਦੇ ਵਿੱਚ ਰੁੜਿਆ ਪੰਜਾਬ ਹੈ, ਫਸਲਾਂ ਪੰਜਾਬ ਦੀਆਂ ਮਰੀਆਂ ਨੇ। ਜਦੋਂ ਪੰਜਾਬ ਨੇ ਪਾਣੀ ਵਰਤਣਾ ਉਦੋਂ ਪੰਜਾਬ ਕੋਲੇ ਪਾਣੀ ਨਹੀਂ, ਜਦੋਂ ਪੰਜਾਬ ਨੂੰ ਮਾਰਨਾ ਉਦੋਂ ਵਾਧੂ ਪਾਣੀ ਹੈ ਪੰਜਾਬ ਕੋਲੇ। ਲਗਾਤਾਰ ਸੰਤਾਲੀ ਤੋਂ ਲੈ ਕੇ ਪੰਜਾਬ ਦੇ ਪਾਣੀ ਲੁੱਟ ਹੋਈ ਹੈ। ਕੋਈ ਬੰਦਾ ਬੋਲਿਆ? ਤੇਰਾਂ ਲੋਕ ਸਭਾ, ਸੱਤ ਰਾਜ ਸਭਾ ਮੈਂਬਰ ਹੈ, ਵੀਹ ਐਮਪੀ ਆ ਕੋਲੇ ਤੁਹਾਡੇ, ਸੱਤ ਜਿਹੜੇ ਆ ਮੜੇ ਗਏ ਸਾਡੇ ਸਿਰ ਤੇ ਬਿਠਾਏ ਗਏ, ਜਾਣਦੇ ਵੀ ਨਹੀਂ ਹੋਣੇ ਕਿਹੜੇ ਕਿਹੜੇ ਆ। ਲਵਲੀ ਯੂਨੀਵਰਸਿਟੀ ਦਾ ਮਾਲਕ ਜਲੰਧਰ ਵਾਲੀ ਦਾ, ਕ੍ਰਿਕਟ ਖੇਡਣ ਵਾਲਾ ਹਰਭਜਨ ਸਿੰਘ, ਸਾਹਨੀ ਦਿੱਲੀ ਵਾਲਾ ਗਾਉਣ ਵਾਲਾ ਗਾਇਕ ਕੋਈ, ਗੋਤਾ ਲੁਧਿਆਣੇ ਵਾਲਾ, ਆ ਚੱਡਾ ਰਾਘਵ ਚੱਡਾ ਸੀਚੇਵਾਲ। ਕਦੇ ਕਿਸੇ ਬੰਦੇ ਨੇ ਆਵਾਜ਼ ਉਠਾਈ ਭਾਈ ਦੁਨੀਆ ਦੇ ਅੰਤਰਰਾਸ਼ਟਰੀ ਰੈਪਰ ਕਾਨੂੰਨ ਦੇ ਮੁਤਾਬਕ ਜਿਹੜੀ ਧਰਤੀ ਦਾ ਹੜ੍ਹ ਦਰਿਆ ਨੁਕਸਾਨ ਕਰਦੇ ਆ, ਉਹ ਪਾਣੀ ਦੇ ਉੱਤੇ ਹੱਕ ਵੀ ਉਸ ਧਰਤੀ ਦਾ ਹੁੰਦਾ। ਤਿੰਨ ਨਹਿਰਾਂ ਜਾਂਦੀਆਂ, ਇੰਦਰਾ ਗਾਂਧੀ ਨਹਿਰ, ਰਾਜਸਥਾਨ ਫੀਡਰ ਫੀਡਰ ਤੇ ਗੰਗ ਕਨਾਲ, ਡੇਢ ਦਰਿਆ ਤੁਹਾਡਾ ਪਾ ਕੇ ਰਾਜਸਥਾਨ ਨੂੰ ਦੇਤਾ। ਆਪਾਂ ਨੂੰ ਲਾਤਾ ਝਾੜ ਤੇ ਵੀ ਆਹ ਲਓ ਮੋਟਰਾਂ ਦੇ ਬਿੱਲ ਮਾਫ ਆ, ਖਿੱਚੋ ਥੱਲਿਓ। ਸੋ ਇਸ ਕਰਕੇ ਗੰਭੀਰ ਮੁੱਦਾ ਬਾਈ ਪਾਣੀ ਦਾ ਇਹ, ਸੋਚਿਆ ਕਰੋ। ਆਹ ਗਲੀਆਂ ਨਾਲੀਆਂ ਵਾਲੇ ਮੁੱਦੇ ਨਾਲ ਚੱਲਦੇ ਰਹਿਣੇ ਆ। ਇਹਦਾ ਕਰੋੜਾਂ ਰੁਪਇਆ ਫੰਡ ਆਉਂਦਾ, ਪੱਚੀ ਕਰੋੜ ਫੰਡ ਆਉਂਦਾ ਪੰਜ ਸਾਲਾਂ ਚ ਐਮਪੀ ਨੂੰ, ਉਹ ਵੀ ਇਸ ਤੋਂ ਵੱਧ ਪੈਸਾ ਬਿਨਾਂ ਲੱਗਿਆ ਵਾਪਸ ਮੁੜ ਜਾਂਦਾ, ਉਹ ਲੱਗਣਾ ਹੀ ਹੁੰਦਾ। ਇੱਕ ਐਮਪੀ ਨੇ ਤੁਹਾਡੇ ਸੂਬੇ ਦੀ ਨੁਮਾਇੰਦਗੀ ਕਰਨੀ ਹੁੰਦੀ ਹੈ। ਆਪਾਂ ਜੋ ਸਦੀਕ ਚੁਣਿਆ ਲੋਕਾਂ ਨੇ, ਮੁਹੰਮਦ ਸਦੀਕ ਚੁਣ ਕੇ ਭੇਜਿਆ, ਬੰਦਾ ਨਹੀਂ ਮਾੜਾ, ਗਾਣੇ ਗਾਣੇ ਗੁਣੇ ਕਾਫੀ ਗਾਏ ਆ, ਬਜ਼ੁਰਗ ਹੋ ਗਿਆ, ਉੱਥੇ ਜਾ ਕੇ ਸੌ ਜਾਂਦਾ। ਉਹ ਪੱਤਰਕਾਰ ਸਵਾਲ ਕਰਦੇ ਆ ਵੀ ਭਾਈ ਕੋਈ ਗੱਲਬਾਤ ਹੋਈ ਅੰਦਰ? ਉਹ ਕਹਿੰਦਾ ਮੇਰਾ ਮੋਢਾ ਉਤਰ ਗਿਆ ਸੀ। ਕਿਹੋ ਜਿਹੇ ਬੰਦੇ ਜਾਂਦੇ ਆ। ਆ ਪਿੱਛੇ ਜੇ ਕਾਨੂੰਨ ਲੈ ਕੇ ਆਈ ਆ ਸਰਕਾਰ, ਇੱਕ ਬਿੱਲ ਲੈ ਕੇ ਆਈ ਹੈ, ਉਹ ਬਿੱਲ ਦੇ ਉੱਤੇ ਬਹਿਸ ਹੋਣੀ ਸੀਗੀ, ਜੰਗਲਾਂ ਦੀ ਕਟਾਈ ਦਾ ਇੱਕ ਕਾਨੂੰਨ ਲੈ ਬਣਾਉਣ ਜਾ ਰਹੇ ਆ ਇਹ। ਬਲਵੀਰ ਸਿੰਘ ਸੀਚੇਵਾਲ ਵਾਤਾਵਰਨ ਪ੍ਰੇਮੀ ਆ, ਰਾਜ ਸਭਾ ਮੈਂਬਰ ਹੈ। ਅਸੀਂ ਬੰਦੇ ਭੇਜੇ, ਸਾਨੂੰ ਪਤਾ ਲੱਗਿਆ ਵੀ ਉਹ ਬਿੱਲ ਦੇ ਉੱਤੇ, ਆਰਡੀਨੈਂਸ ਦੇ ਉੱਤੇ ਰਾਜ ਸਭਾ 'ਚ ਬਹਿਸ ਹੋਣੀ ਆ। ਅਸੀਂ ਸੀਚੇਵਾਲ ਕੋਲੇ ਬੰਦੇ ਭੇਜੇ, ਕਿਹਾ ਵੀ ਉਹਨਾਂ ਨੂੰ ਜਾ ਕੇ ਕਹੋ ਵੀ ਤੁਸੀਂ ਵਾਤਾਵਰਨ ਪ੍ਰੇਮੀ ਹੋ ਜੀ, ਇਸ ਬਿੱਲ ਦੇ ਉੱਤੇ ਬਹਿਸ ਹੋਣੀ ਆ, ਤੁਸੀਂ ਇਹ ਬਹਿਸ ਕਰੋ ਵੀ ਇਹ ਕਾਨੂੰਨ ਬਣਨਾ ਨਹੀਂ ਚਾਹੀਦਾ। ਜੰਗਲਾਂ ਦੀ ਕਟਾਈ ਦਾ ਕਾਨੂੰਨ ਇੱਥੇ ਪਹਿਲਾਂ ਇਹ ਸੀ ਵੀ ਜੰਗਲ ਕੱਟੇ ਨਹੀਂ ਜਾ ਸਕਦੇ। ਮੱਤੇਵਾੜਾ ਜੰਗਲ ਤਾਂ ਹੀ ਬਚਿਆ ਕਿਉਂ ਕਾਨੂੰਨ ਹੈ, ਉਹਨੂੰ ਕਾਨੂੰਨ ਬਣਾ ਰਹੇ ਆ ਵੀ ਕੱਲ ਨੂੰ ਕੋਈ ਸੜਕ ਕੱਢਣੀ ਹੈ, ਕੋਈ ਰੇਲ ਦੀ ਲੀਹ ਵਿਛਾਉਣੀ ਹੈ, ਕੋਈ ਇੰਡਸਟਰੀ ਫੈਕਟਰੀ ਲਾਉਣੀ ਹੈ, ਜੰਗਲ ਕੱਟੇ ਜਾ ਸਕਦੇ ਆ। ਸੋ ਅਸੀਂ ਕਿਹਾ ਵੀ ਜੰਗਲ ਪਹਿਲਾਂ ਹੀ ਬਹੁਤ ਘੱਟ ਨੇ, ਬੋਲਣਾ ਚਾਹੀਦਾ। ਉਹਨਾਂ ਬੰਦਿਆਂ ਨੂੰ ਪਤਾ ਕੀ ਕਹਿੰਦਾ ਸੀਚੇ ਵਾਲਾ? ਕਹਿੰਦਾ ਰਾਘਵ ਚੱਢੇ ਨੂੰ ਪੁੱਛ ਲਓ, ਫਿਰ ਤਾਂ ਮੈਂ ਬੋਲ ਦੂੰਗਾ ਜੇ ਉਹ ਕਹਿਣਗੇ ਤਾਂ। ਸੋ ਇਹੋ ਜਿਹੇ ਬੰਦਿਆਂ ਦਾ ਬਾਈ ਕੀ ਫਾਇਦਾ ਜਿਹੜੇ ਬੰਦਿਆਂ ਨੇ ਸਾਡੀ ਗੱਲ ਹੀ ਨਹੀਂ ਕਰਨੀ ਜਾ ਕੇ। ਸੋ ਬੰਦਾ ਸੋਚ ਕੇ ਸਮਝ ਕੇ ਸ਼ਹਿਰ ਦਾ ਐਮਸੀ ਵੀ ਚੁਣਦੇ ਹੋ, ਪ੍ਰਧਾਨ ਬਣਾਉਣੇ ਹੋ, ਸੋਚ ਕੇ ਸਮਝ ਕੇ ਬਣਾਇਆ ਕਰੋ ਵੀ ਕਿਹੜਾ ਬੰਦਾ ਸਾਡੇ ਹੱਕ ਦੀ ਗੱਲ ਟਿਕ ਟੋਕ ਕੇ ਕਰ ਸਕਦਾ। ਸੋ ਬੇਨਤੀ ਆ ਭਾਈ ਸ਼ਹਿਰ ਵਾਲਿਓ, ਜਾਣਦੇ ਵੀ ਹੈਗੇ ਹੋ ਚੰਗੀ ਤਰ੍ਹਾਂ, ਤੁਸੀਂ ਸੋਸ਼ਲ ਮੀਡੀਆ ਤੇ ਸੁਣਦੇ ਵੀ ਰਹਿੰਦੇ ਹੋ, ਕਿਹੜੀ ਸੋਚ ਦੇ ਮਾਲਕ ਆ, ਕਿਹੜਾ ਪ੍ਰਚਾਰ ਹੈ, ਕੀ ਸਾਡੀ ਵਿਚਾਰਧਾਰਾ। ਬਾਹਰ ਇਹ ਕਹਿ ਦਿੰਦੇ ਆ ਵੀ ਜੇ ਕੱਲਾ ਬੰਦਾ ਜਿਤਾ ਤਾਂ ਕੀ ਕਰੂਗਾ। ਕੱਲਾ ਬੋਲੀ ਖਾਤਰ ਲੜਿਆ ਸੀਗਾ, ਬੋਰਡਾਂ ਦੇ ਰੰਗ ਮਾਰਤੇ ਸੀ, ਸੋਲਾਂ ਮੁਕੱਦਮੇ ਦਰਜ ਹੋਏ, ਛੇ ਮਹੀਨੇ ਜੇਲ੍ਹ ਵੀ ਕੱਟ ਕੇ ਆਇਆ, ਪਰ ਬੋਰਡਾਂ ਦੇ ਉੱਤੇ ਪੰਜਾਬੀ ਲਿਖਾਤੀ ਹਾਈਵੇ ਦੇ ਉੱਤੇ। ਕੱਲਾ ਹੀ ਸੀਗਾ ਜਦੋਂ ਜਾ ਕੇ ਲੜਿਆ, ਘੱਲ ਖੁਰਦ ਮੋਰਚਾ ਲਾਇਆ ਪਾਣੀਆਂ ਦਾ, ਇੰਦਰਾ ਗਾਂਧੀ ਨਹਿਰ 'ਚ ਲਿਫਾਫਾ ਪਾ ਰਹੇ ਸੀਗੇ ਜਿਹੜੀ ਰਾਜਸਥਾਨ ਨੂੰ ਜਾਂਦੀ ਆ। ਅਸੀਂ ਲੋਕਾਂ ਨੂੰ ਉਠਾਇਆ ਪਿੰਡਾਂ ਜਾ ਕੇ ਵੀ ਜੇ ਲਿਫਾਫਾ ਪੈ ਗਿਆ ਮਾਰੇ ਜਾਓਗੇ, ਲਿਫਾਫਾ ਨਾ ਪੈਣ ਦੇਗੇ। ਦੋ ਮਹੀਨੇ ਮੋਰਚਾ ਲਾ ਕੇ ਰੱਖਿਆ, ਪਚਾਸੀ ਕਿਲੋਮੀਟਰ ਦਾ ਏਰੀਆ ਹਰੀਕੇ ਪੱਤਣ ਤੋਂ ਲੈ ਕੇ ਮਚਾਕੀ ਮਰ ਸਿੰਘ ਵਾਲਾ ਪਿੰਡ ਆ ਫਰੀਦਕੋਟ ਦਾ, ਉੱਥੋਂ ਤੱਕ ਨਹਿਰ 'ਚ ਲਿਫਾਫਾ ਨਹੀਂ ਪੈਣ ਦਿੱਤਾ। ਲਿਫਾਫੇ ਦਾ ਨੁਕਸਾਨ ਤੁਸੀਂ ਵੀ ਸਮਝਦੇ ਹੋਵੋਗੇ ਵੀ ਥੱਲੇ ਪਾਣੀ ਵੀ ਚਾਰਜ ਹੁੰਦਾ, ਥੱਲੇ ਪਾਣੀ ਜਾਣੋਂ ਹਟ ਜਾਂਦਾ ਧਰਤੀ 'ਚ। ਕੱਲਾ ਹੀ ਲੜਿਆ ਬਾਈ, ਕਿਸਾਨੀ ਮੋਰਚੇ 'ਚ ਵੀ ਲੜਿਆ ਉਦੋਂ, ਦੋ ਪਰਚੇ ਹੋਏ, ਲੱਖ ਰੁਪਇਆ ਸਿਰ ਤੇ ਨਾਮ ਸੀ ਦਿੱਲੀ ਪੁਲਿਸ ਦਾ, ਫਿਰ ਵੀ ਇਥੋਂ ਕਾਫਲੇ ਬੰਨ ਕੇ ਤੋਰਦਾ ਰਿਹਾ। ਐਸ ਵਾਰੀ ਵੀ ਲੜਿਆ, ਆ ਖਨੌਰੀ ਵਾਲੇ ਪਾਸੇ ਬਾਰਡਰ ਦੇ ਕੋਲੇ ਗੜੀ ਥਾਣਾ ਪੈਂਦਾ ਹਰਿਆਣੇ 'ਚ, ਤਿੰਨ ਸੌ ਸੱਤ ਦਾ ਪਰਚਾ ਹੁਣ ਵੀ ਉੱਥੇ ਹੋਇਆ। ਜੇ ਕੱਲੇ ਦਾ ਖੌਫ ਨਾ ਨਾ ਹੁੰਦਾ ਤਾਂ ਭਗਵੰਤ ਮਾਨ ਨੇ ਪਰਚਾ ਦਿੱਤਾ ਮੇਰੇ ਤੇ ਹਰੀਕੇ ਪੱਤਣ ਕਾਹਦਾ, ਚਿੱਟਾ ਵੇਚਣ ਦਾ, ਕਿ ਲੱਖਾ ਚਿੱਟਾ ਵੇਚਦਾ। ਉਹ ਮੈਂ ਐਫ ਆਈ ਆਰ ਪੜ੍ਹੀ, ਉਹ ਜੇ ਵੀ ਲਿਖਿਆ ਵੀ ਪੀਂਦਾ ਵੀ ਹੈ। ਉਹ I S I ਨਾਲ ਤਾਰਾਂ ਜੋੜਤੀਆਂ ਪਾਕਿਸਤਾਨ ਨਾਲ। ਕਾਰਨ ਕੀ ਵੀ ਆਵਾਜ਼ ਦੱਬ ਦਿਓ ਬੰਦੇ ਦੀ, ਇਹ ਬੋਲਦਾ ਬੰਦਾ। ਇਹਦਾ ਧੰਨਵਾਦ ਪੰਜਾਬ ਦੇ ਲੋਕਾਂ ਦਾ, ਮਹਾਰਾਜ ਪਿੰਡ ਵੱਡਾ ਇਕੱਠ ਹੋਇਆ, ਪਰਚਾ ਰੱਦ ਕਰਨਾ ਪਿਆ ਸਰਕਾਰ ਨੂੰ। ਆਹੀ ਬਹਾਨੇ ਨਾਲ ਕੀਤਾ, ਚੱਕ ਕੇ ਉਹ ਸੀਆਈ ਲੈ ਗਏ ਲੁਧਿਆਣੇ, ਚੈਨੀ ਖੋਹਣ ਦੇ ਪਰਚੇ, ਫਰੋਤੀਆਂ ਦੇ ਪਰਚੇ, ਕੁੱਟਮਾਰ ਕੀਤੀ ਗਈ, ਲੋਕਾਂ ਨੇ ਸੰਗਰੂਰ ਜਾਮ ਕੀਤਾ, ਬਹਾਨਾ ਰਿਹਾ ਕਰਾਇਆ। ਆ ਝੋਟਾ ਤੁਹਾਡੇ ਕੋਲੇ ਬੈਠਾ, ਇਹਨੂੰ ਨਿਕਲਣ ਦਿੰਦੇ ਕਦੇ? ਜਿਹੜਾ ਬੰਦਾ ਤੁਹਾਡੀ ਖਾਤਰ, ਤੁਹਾਡੀਆਂ ਨਸਲਾਂ ਦੀ ਖਾਤਰ ਲੜਦਾ ਫਿਰਦਾ, ਦੁਸ਼ਮਣੀਆਂ ਪਾਉਂਦਾ ਫਿਰਦਾ, ਉਹਨੂੰ ਚੱਕ ਕੇ ਸਰਕਾਰ ਨੇ ਅੰਦਰ ਦਿੱਤਾ। ਇਹਦੀ ਖਾਤਰ ਵੀ ਲੋਕਾਂ ਨੇ ਪੰਜਾਬ ਦਾ ਇਕੱਠ ਕੀਤਾ। ਜਿਹੜੀ ਸਰਕਾਰ, ਜਿਹੜਾ ਭਗਵੰਤ ਕਦੇ ਕਹਿੰਦਾ ਹੁੰਦਾ ਸੀ ਕਿ ਮੈਂ ਲੋਕਾਂ ਨੂੰ ਬੋਲਣ ਲਾਇਆ, ਮੈਂ ਲੋਕਾਂ ਨੂੰ ਸਵਾਲ ਜਵਾਬ ਕਰਨ ਵਾਲੇ ਬਣਾਇਆ, ਅੱਜ ਉਹੀ ਜਿਹੜੇ ਬੰਦੇ ਬੋਲਦੇ ਆ, ਸਵਾਲ ਜਵਾਬ ਕਰਦੇ ਆ, ਉਹਨਾਂ ਨੂੰ ਚੱਕ ਕੇ ਜੇਲ੍ਹਾਂ ਸੁੱਟ ਦਿੰਦੇ ਆ, ਆਵਾਜ਼ ਬੰਦ ਕਰਦੇ ਆ, ਦੱਬਦੇ ਆ। ਸੋ ਬੇਨਤੀ ਇੰਨੀ ਆ ਬਾਈ, ਜੇ ਤੁਹਾਨੂੰ ਲੱਗਦਾ ਵੀ ਇਹ ਬੰਦਾ ਸਾਡੀ ਗੱਲ ਕਰ ਸਕਦਾ, ਇੰਨੇ ਬੰਦੇ ਖੜੇ ਹੋ ਬੈਠੇ ਹੋ, ਮਾਵਾਂ ਭੈਣਾਂ ਬੈਠੀਆਂ ਨੇ, ਨੌਜਵਾਨ ਬਜ਼ੁਰਗ ਬੈਠੇ ਆ, ਤੁਹਾਨੂੰ ਸਾਰਿਆਂ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿਣਾ, ਦੋਨਾਂ ਪਾਰਟੀਆਂ ਨੇ ਜ਼ੋਰ ਲਾਇਆ, ਝਾੜੂ ਵਾਲਿਆਂ ਨੇ ਵੀ, ਕਾਂਗਰਸੀਆਂ ਨੇ ਵੀ, ਵੀ ਲੱਖਿਆ ਸਾਡੇ ਨਾਲ ਆ ਜਾ, ਟਿਕਟ ਦੇ ਦਿੰਨੇ ਆ, ਇਕੱਲੇ ਨੂੰ ਵੋਟ ਨਹੀਂ ਪੈਣੀ। ਮੈਂ ਕਿਹਾ ਨਹੀਂ, ਸੋਡਾ ਪਟਾ ਨਹੀਂ ਗੱਲ ਚ ਪਵਾਉਣਾ, ਬੇਸ਼ੱਕ ਹਟ ਜਾ, ਕਿਰਦਾਰ ਨਹੀਂ ਮਾਰਨਾ। ਅੱਜ ਤੋਂ ਚਾਲੀ ਪੰਜਾਹ ਸੱਠ ਸਾਲ ਪਹਿਲਾਂ ਕੌਣ ਜਾਣਦਾ ਕੌਣ ਪ੍ਰਧਾਨ ਮੰਤਰੀ ਹੋਇਆ, ਕਿਹੜਾ ਮੁੱਖ ਮੰਤਰੀ ਹੁੰਦਾ ਸੀ, ਕਿਹੜਾ ਐਮਐਲਏ ਐਮਪੀ ਹੁੰਦਾ ਸੀ। ਅੱਜ ਤੋਂ ਪੰਜ ਸੌ ਸਾਲ ਪਹਿਲਾਂ ਦੁੱਲਾ ਭੱਟੀ ਹੋਇਆ। ਅੱਜ ਵੀ ਲੋਹੜੀਆਂ ਦੇ ਗੀਤ ਗਾਏ ਜਾਂਦੇ ਆ। ਕਿਉਂ? ਕਿਉਂਕਿ ਉਹ ਕਿਰਦਾਰ ਸੀ। ਦੁਨੀਆ ਤੇ ਹਮੇਸ਼ਾ ਕਿਰਦਾਰ ਜਿਉਂਦੇ ਰਹਿੰਦੇ ਆ, ਅਮਰ ਰਹਿੰਦੇ ਆ। ਇਹ ਕਹਿੰਦੇ ਆ ਜੀ ਗੈਂਗਸਟਰ ਰਿਹਾ, ਮਾਵਾਂ ਦਾ ਮੁੱਕਰੇ ਹੀ ਨਹੀਂ ਰਿਹਾ। ਚੰਗੇ ਮਾੜੇ ਪੁੱਠੇ ਸਿੱਧੇ ਸਾਰੇ ਕੀਤੇ ਆ, ਗੋਲੀਆਂ ਚੱਲੀਆਂ ਵੀ, ਚਲਾਈਆਂ ਵੀ, ਖਾਧੀਆਂ ਵੀ, ਮੈਂ ਨਹੀਂ ਮੁੱਕਰਿਆ। ਬੇਬਾਕੀ ਨਾਲ ਆਪਣੀ ਜ਼ਿੰਦਗੀ ਦਾ ਸੱਚ ਬਿਆਨ ਕੀਤਾ, ਬਹੁਤ ਵਾਰੀ ਕੀਤਾ, ਇੱਕ ਵਾਰੀ ਨਹੀਂ ਕੀਤਾ। ਕੀਤਾ ਕਿਹਦੀ ਖਾਤਰ? ਇਹਨਾਂ ਲੀਡਰਾਂ ਦੇ ਪਿੱਛੇ ਲਾ ਕੇ ਦੋ ਵਾਰੀ ਪ੍ਰਮਾਤਮਾ ਨੇ ਜ਼ਿੰਦਗੀ ਬਖਸ਼ੀ ਆ। ਆ ਸਿਰ 'ਚ ਗੋਲੀ ਲਾ ਕੇ ਇੱਥੇ ਆ ਗਈ ਸੀ, ਰੀੜ੍ਹ ਦੀ ਹੱਡੀ ਦੇ ਕੋਲੇ ਵੱਜੀ, ਛਾਤੀ ਪਾੜ ਕੇ ਲੰਘ ਗਈ ਸੀ। ਅੱਠ ਫੇਰ ਵੱਜੀਆਂ ਢਿੱਡ 'ਚ, ਸਾਰੀਆਂ ਅੰਤੜੀਆਂ ਪਾੜਤੀਆਂ ਸੀ। ਪਰ ਤੁਹਾਡੇ ਕੋਲ ਜਿਉਂਦੇ ਖੜੇ ਆ, ਉਹ ਰੱਬ ਦੇ ਗੁਰੰਗ ਨੇ। ਇੱਕੋ ਹੀ ਸੁਪਨਾ ਲੈ ਕੇ ਤੁਰਿਆ ਵੀ ਲੱਖਾ ਸਿਆਂ ਹੁਣ ਨੂੰ ਸਵਾਹ ਬਣ ਕੇ ਉੱਡਿਆ ਹੁੰਦਾ, ਮਿੱਟੀ 'ਚ ਮਿਲਿਆ ਹੁੰਦਾ, ਭੋਗ ਪਏ ਹੁੰਦੇ, ਕਹਾਣੀ ਖਤਮ ਸੀ। ਜੇ ਪ੍ਰਮਾਤਮਾ ਨੇ ਬਚਾਇਆ, ਜਾਣ ਤੋਂ ਪਹਿਲਾਂ ਆਪਣੀ ਧਰਤੀ ਆਪਣੇ ਲੋਕਾਂ ਲਈ ਕੁਝ ਕਰਕੇ ਜਾ, ਕਿਉਂਕਿ ਇਹ ਤੇਰੀ ਧਰਤੀ, ਤੇਰੀ ਵਿਰਾਸਤ, ਤੇਰੇ ਯੋਧਿਆਂ ਨੇ ਆਪਣਾ ਖੂਨ ਡੋਲ ਕੇ ਇਤਿਹਾਸ ਸਿਰਜਿਆ, ਇਹ ਵਿਰਾਸਤ ਸਾਡੇ ਹਵਾਲੇ ਕਰਕੇ ਗਏ ਆ। ਇਸ ਵਿਰਾਸਤ ਨੂੰ ਅਸੀਂ ਆਉਣ ਵਾਲੀਆਂ ਨਸਲਾਂ ਪੀੜ੍ਹੀਆਂ ਦੇ ਹਵਾਲੇ ਕਰਨਾ ਹੈ। ਇਹ ਮੇਰਾ ਇਕੱਲੇ ਦਾ ਨਹੀਂ ਬਾਈ, ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ। ਆਪੋ ਆਪਣੀ ਬਾਤ ਮੁਕਾ ਕੇ ਸਾਰੇ ਤੁਰ ਜਾਓਗੇ, ਸਦਾ ਇੱਥੇ ਕਿਸੇ ਨੇ ਬੈਠ ਨਹੀਂ ਰਹਿਣਾ। ਇਹ ਸੋਚ ਕੇ ਘਰ ਦੇ ਕੁੰਡੇ ਨਾ ਲਾਇਆ ਕਰੋ ਵੀ ਛੱਡ ਪਰੇ, ਮੈਂ ਕੀ ਲੈਣਾ, ਆਪਾਂ ਨੂੰ ਕੀ ਹੈ, ਕੋਈ ਨਸ਼ਿਆਂ ਖਿਲਾਫ ਲੜਦਾ ਝੋਟੇ ਵਰਗਾ ਲੜੀ ਜਾਵੇ, ਆਪਾਂ ਕੀ ਲੈਣਾ। ਨਹੀਂ, ਬੋਲੀ ਦੀ ਗੱਲ ਕਰਦਾ, ਬੋਲੀ ਦੀ। ਤੁਹਾਡੀ ਮਾਂ ਬੋਲੀ ਪੰਜਾਬੀ ਆਉਣ ਵਾਲੇ ਪਚੱਤਰ ਸਾਲ 'ਚ ਮਰ ਜਾਣੀ ਹੈ। ਇਹ ਮੈਂ ਨਹੀਂ ਕਹਿੰਦਾ, ਇਹ ਯੂਨੈਸਕੋ ਕਹਿੰਦੀ ਆ, ਦੁਨੀਆ ਦੀ ਜਿਹੜੀ ਸਭ ਤੋਂ ਵੱਡੀ ਕੋਈ ਏਜੰਸੀ ਆ। ਉਹਦਾ ਜ਼ਿੰਮੇਵਾਰ ਕੌਣ ਹੋਊਗਾ? ਅਸੀਂ ਲੋਕ ਜ਼ਿੰਮੇਵਾਰ ਆ। ਇੰਨੇ ਬੰਦੇ ਬੈਠੇ ਹੋ, ਕਿਹੜਾ ਬੰਦਾ ਉਹਦੇ ਜਵਾਕ ਦੇ ਸਕੂਲ ਜਾ ਕੇ ਪਤਾ ਕਰਦਾ ਵੀ ਸਾਡੇ ਜਵਾਕ ਨੂੰ ਬੋਲੀ ਕਿਹੋ ਜਿਹੀ ਆਉਂਦੀ ਹੈ, ਕਿਹੜੇ ਇਤਿਹਾਸ ਨਾਲ ਜੋੜ ਰਹੇ ਆ? ਕੋਈ ਨਹੀਂ ਜਾਂਦਾ ਬਾਈ। ਮੈਂ ਕਮਲਾ ਨਹੀਂ ਹੈਗਾ ਵੀ ਨੌਂ ਸਾਲ ਹੋ ਗਏ ਲੜਦਾ ਫਿਰਦਾ, ਕਦੇ ਸਕੂਲਾਂ ਜਾਂਦਾ, ਕਦੇ ਰੰਗ ਮਾਰਦਾ, ਪੂਰਾ ਦੱਖਣ ਭਾਰਤ ਘੁੰਮ ਕੇ ਆਇਆ, ਬੰਗਾਲ ਜਾ ਕੇ ਆਇਆ, ਉੱਥੋਂ ਵੀਡੀਓ ਬਣਾ ਬਣਾ ਪਾਇਆ, ਸ਼ਾਇਦ ਪੰਜਾਬ ਦੇ ਲੋਕਾਂ ਨੂੰ ਇਹਨੂੰ ਦੇਖ ਕੇ ਸਮਝ ਆ ਜੇ। ਉਹ ਲੋਕ, ਦੱਖਣੀ ਲੋਕ ਆਪਣੀ ਬੋਲੀ ਨੂੰ ਆਪਣੀ ਜਾਨ ਤੋਂ ਜ਼ਿਆਦਾ ਪਿਆਰ ਕਰਦੇ ਆ। ਉਹ ਕਹਿੰਦੇ ਇੱਕ ਪਾਸੇ ਜਾਨ ਪਈ ਹੈ, ਇੱਕ ਪਾਸੇ ਬੋਲੀ ਪਈ ਹੈ, ਜਾਨ ਲੈ ਜਾ, ਬੋਲੀ ਨਹੀਂ ਦੇਣੀ। ਐਮ ਕੇ ਸਟਾਲਿਨ ਮੁੱਖ ਮੰਤਰੀ ਆ ਤਾਮਿਲਨਾਡੂ ਦਾ, ਇੱਕ ਵਾਰੀ ਮੋਦੀ ਗਿਆ ਉੱਥੇ, ਸਟਾਲਿਨ ਬੈਠਾ, ਮੋਦੀ ਬੜਾ ਸਟੇਜ, ਸਟਾਲਿਨ ਬੋਲਿਆ, ਉਹ ਕਹਿੰਦਾ ਮੋਦੀ ਸਾਹਿਬ ਤਾਮਿਲ ਹੈ, ਮਾਂ ਬੋਲੀ ਤਾਮਿਲ ਹੈ, ਜਾਨ ਤੋਂ ਜ਼ਿਆਦਾ ਪਿਆਰੀ ਹੈ, ਸਾਡੇ ਉੱਤੇ ਜਬਰੀ ਹਿੰਦੀ ਨਾ ਥੋਪੋ, ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਇਹ ਹੁੰਦਾ ਜਿਹੜੀਆਂ ਕੌਮਾਂ ਜਾਗਦੀਆਂ ਨੇ ਤੇ ਦੁਨੀਆ ਦੇ ਜਾਗਦੀਆਂ ਕੌਮਾਂ ਜਿਉਂਦੀਆਂ ਰਹਿੰਦੀਆਂ ਨੇ, ਜਿਹੜੀਆਂ ਸਾਡੇ ਵਾਂਗੂ ਬਈ ਸੌ ਜਾਂਦੀਆਂ ਨੇ, ਦੁਨੀਆ ਤੋਂ ਖਤਮ ਹੋ ਜਾਂਦੀਆਂ। ਆ ਚਾਰ ਸਾਲ ਮੈਂ ਪਹਿਲਾਂ ਕਿਹਾ ਸੀਗਾ ਕਿ ਟੀਕੇ ਨਾ ਲਵਾਓ ਕਰੋਨੇ ਦੇ। YouTube ਤੇ ਮੇਰੀ ਵੀਡੀਓ ਕੱਢ ਕੇ ਸੁਣ ਲਓ ਚਾਰ ਸਾਲ ਪਹਿਲਾਂ ਦੀ, ਜੇ ਕਰੋਨਾ ਆਇਆ। ਲੋਕ ਕਹੇ ਤੂੰ ਕੀ ਡਾਕਟਰ ਲੱਗਿਆ? ਮੈਂ ਡਾਕਟਰ ਤਾਂ ਨਹੀਂ ਆ, ਡਾਕਟਰ ਅਮਰ ਸਿੰਘ ਆਜ਼ਾਦ ਮੇਰਾ ਮਿੱਤਰ ਆ, ਪਿੱਛੇ ਉਹਦੀ ਮੌਤ ਹੋ ਗਈ, ਅੱਸੀ ਸਾਲ ਦਾ ਹੋ ਕੇ ਮਰਿਆ। ਅਸੀਂ ਫਰੀਦਕੋਟ ਬੈਠੇ, ਕਰੋਨਾ ਸ਼ੁਰੂ ਹੋਇਆ ਹੋਇਆ ਸੀ, ਉਹ ਮੈਨੂੰ ਸੁਣਾਉਣ ਲੱਗ ਗਏ ਕਿ ਲੱਖੇ ਜਿਹੜਾ ਕਰੋਨਾ ਸ਼ੁਰੂ ਹੋਇਆ ਨਾ, ਇਹਦਾ ਹਊਆ ਖੜਾ ਕਰਨਗੇ ਪੂਰੀ ਦੁਨੀਆ 'ਚ, ਪ੍ਰਾਪੇਗੰਡਾ ਆਊ ਮੀਡੀਆ ਰਾਹੀਂ, ਡਰਾਉਣਗੇ ਲੋਕਾਂ ਨੂੰ, ਡਰਾ ਕੇ ਉਹ ਬੰਦੇ ਮਾਰਨਗੇ, ਫਿਰ ਉਦੋਂ ਬਾਅਦ ਇੱਕ ਦਵਾਈ ਤਿਆਰ ਕਰਨਗੇ, ਉਹ ਦਵਾਈ ਨਾਲ ਚਾਰ ਪੰਜ ਸਾਲ ਬਾਅਦ ਮੌਤਾਂ ਹੋਣੀਆਂ ਸ਼ੁਰੂ ਹੋਣਗੀਆਂ, ਕੋਈ ਵਾਇਰਸ ਅੰਦਰ ਛੱਡ ਦੇਣਗੇ। ਹੁਣ ਵੀਹ ਪੱਚੀ ਤੀਹ ਸਾਲ ਦੇ ਨੌਜਵਾਨ ਦੀ ਅਚਾਨਕ ਅਟੈਕ ਨਾਲ ਮੌਤ ਹੋ ਜਾਂਦੀ ਹੈ। ਕਿਉਂ? ਮੈਂ ਪੁੱਛਿਆ, ਮੈਂ ਡਾਕਟਰ ਸਾਹਿਬ ਇਹ ਕੀ ਕਾਰਨ ਆ ਜੀ, ਇਹ ਕਿਉਂ ਮਾਰਦੇ ਆ ਕਰੋਨੇ ਨਾਲ, ਵਾਇਰਸ ਨਾਲ ਮਾਰਨਗੇ ਬੰਦਿਆਂ ਨੂੰ? ਉਹ ਕਹਿੰਦਾ ਇਹ ਕਹਿੰਦੇ ਆ ਦੁਨੀਆ ਤੇ ਅੱਠ ਸਾਢੇ ਅੱਠ ਸੌ ਕਰੋੜ ਦੀ ਆਬਾਦੀ ਹੋ ਗਈ, ਇਹ ਘਟਾਉਣੀ ਹੈ, ਪੰਜਾਹ ਸੱਠ ਕਰੋੜ ਤੇ ਲੈ ਕੇ ਆਉਣੀ ਹੈ। ਜਿਹੜੀ ਗੱਲ ਮੈਂ ਚਾਰ ਸਾਲ ਪਹਿਲਾਂ ਕਹੀ ਸੀ ਉਹ ਅੱਜ ਸਾਬਤ ਹੋ ਗਈ, ਸੱਚੀ ਕਿ ਨਹੀਂ ਹੋਈ? ਖਬਰਾਂ ਸੁਣ ਲਈਆਂ? ਉਹੀ ਕੋਵਾਸ਼ੀਲਡ ਜਿਹਨੇ ਉਹ ਵੈਕਸੀਨ ਬਣਾਈ ਸੀਗੀ, ਉਹ ਮੰਨ ਗਈ ਕਿ ਹਾਂ ਸਾਡੀ ਦਵਾਈ ਨੇ ਲੋਕਾਂ ਦਾ ਨੁਕਸਾਨ ਕੀਤਾ। ਸੁਣੀ ਆ ਬਾਈ ਗੱਲ ਇੰਗਲੈਂਡ ਵਾਲੀ?
ਆਪਾਂ ਸਮੇਂ ਤੋਂ ਬਾਅਦ ਸੋਚਦੇ ਹੁੰਦੇ ਹਾਂ। ਸੋ ਗੱਲਾਂ ਬਹੁਤ ਆ ਬਾਈ, ਮੈਂ ਅੱਗੇ ਵੀ ਜਾਣਾ। ਬੇਨਤੀ ਤੁਹਾਨੂੰ ਇੰਨੀ ਆ ਵੀ ਮੈਂ ਤਾਂ ਪਹਿਲਾਂ ਵੀ ਖੜਦਾ ਰਿਹਾ, ਬਿਨਾਂ ਪਾਵਰਾਂ ਤੋਂ ਖੜਿਆ, ਬਿਨਾਂ ਤਾਕਤਾਂ ਤੋਂ ਖੜਿਆ। ਕੋਈ ਨਾ ਮੈਂ ਐਮਐਲਏ ਸੀ, ਨਾ ਮੈਂ ਐਮਪੀ ਸੀ, ਨਾ ਮੈਂ ਮੰਤਰੀ ਮੁੱਖ ਮੰਤਰੀ ਸੀ, ਸਰਕਾਰ ਦੇ ਮੈਂ ਉੱਠ ਚੱਲਿਆ, ਉਹਦੇ ਬਾਵਜੂਦ ਵੀ ਖੜਿਆ। ਆ ਲੱਖਾਂ ਰੁਪਈਆ ਲੁਟੇਰੇ ਡਾਕਟਰਾਂ ਤੋਂ ਲੋਕਾਂ ਦਾ ਵਾਪਸ ਕਰਾਇਆ। ਬਠਿੰਡੇ ਚਾਰ ਪਰਚੇ ਵੀ ਕਰਾਏ ਡਾਕਟਰਾਂ ਨੇ ਮੇਰੇ ਤੇ। ਲੱਖਾਂ ਨਹੀਂ ਕਰੋੜਾਂ ਰੁਪਈਆ ਏਜੰਟਾਂ ਤੋਂ ਵੀ ਵਾਪਸ ਕਰਾਇਆ ਲੋਕਾਂ ਦਾ, ਉਦੋਂ ਵੀ ਲੜੇ ਆ। ਪੰਜਾਬ ਦੀਆਂ ਸੈਂਕੜੇ ਕੁੜੀਆਂ ਘਰਾਂ 'ਚ ਬੈਠੀਆਂ ਚਾਰ ਚਾਰ ਪੰਜ ਪੰਜ ਸਾਲ ਦੀਆਂ ਘਰਾਂ 'ਚ ਵਸਾਈਆਂ ਨੇ, ਚਾਹੇ ਡਾਂਗ ਨਾਲ ਵਸਾਈਆਂ ਨੇ, ਚਾਹੇ ਪਿਆਰ ਨਾਲ ਵਸਾਈਆਂ ਨੇ। ਮੈਂ ਤਾਂ ਪਹਿਲਾਂ ਵੀ ਹਰ ਇਨਸਾਨ ਨਾਲ, ਉਹ ਮੈਂ ਨਹੀਂ ਦੇਖਿਆ ਕਿਹੜੇ ਧਰਮ ਦਾ, ਕਿਹੜੇ ਫਿਰਕੇ ਦਾ, ਕਿਹੜੀ ਜਾਤ ਦਾ, ਜਿਹੜਾ ਬੰਦਾ ਫਰਿਆਦ ਲੈ ਕੇ ਆਇਆ ਆਪਾਂ ਉਹਦੇ ਨਾਲ ਖੜੇ ਆ ਬਈ। ਜੇ ਤੁਹਾਨੂੰ ਲੱਗਦਾ ਜੇ ਤੁਹਾਨੂੰ ਲੱਗਦਾ ਵੀ ਇਹ ਬੰਦਾ ਸਾਥ ਦੇ ਸਕਦਾ, ਇਹ ਬੰਦਾ ਸਾਡੀ ਆਵਾਜ਼ ਚੱਕ ਸਕਦਾ ਜਾ ਕੇ ਉੱਥੇ ਪਾਰਲੀਮੈਂਟ 'ਚ, ਤੇ ਮੇਰਾ ਸਾਥ ਦੇ ਦਿਓ। ਸਾਡੇ ਮੁੱਦੇ ਆਪਾਂ ਨੂੰ ਇੱਥੇ ਲੱਗੀ ਜਾਂਦਾ ਵੀ ਐਮਪੀ ਦੇ ਮੁੱਦੇ ਸੀਵਰੇਜ ਦੇ, ਗਲੀਆਂ ਨਾਲੀਆਂ ਦੇ ਆ। ਐਮਪੀ ਨੇ ਤੁਹਾਡੇ ਸੂਬੇ ਦੀ ਨੁਮਾਇੰਦਗੀ ਕਰਨੀ ਹੁੰਦੀ ਹੈ। ਜੋ ਡੈਮਾਂ ਦੇ ਪ੍ਰਬੰਧ ਖੋਹੇ ਗਏ, ਪਾਣੀ ਖੋਹੇ ਗਏ, ਰਾਜਧਾਨੀ ਖੋਹੀ ਗਈ, ਸਾਡੀਆਂ ਨੌਕਰੀਆਂ ਦੇ ਉੱਤੇ ਬਾਹਰਲੇ ਬੰਦੇ ਕਾਬਜ ਹੋਏ ਆ ਕੇ। ਭਗਵੰਤ ਮਾਨ ਕਹਿੰਦਾ ਤਰਤਾਲੀ ਹਜ਼ਾਰ ਨੌਕਰੀ ਦਿੱਤੀ ਹੈ, ਬਵੰਜਾ ਪਰਸੈਂਟ ਬੰਦੇ ਬਾਹਰਲੇ ਸੂਬਿਆਂ ਦੇ ਆ। ਮੈਂ ਤਿੰਨ ਮੁੱਖ ਮੰਤਰੀਆਂ ਨੂੰ ਮਿਲਿਆ, ਕੈਪਟਨ ਨੂੰ ਮਿਲਿਆ, ਤੇ ਉਹ ਹੁੰਦੇ ਸੀ, ਚੰਨੀ ਨੂੰ ਮਿਲਿਆ, ਉਹ ਹੁੰਦੇ ਸੀ, ਭਗਵੰਤ ਨੂੰ ਮਿਲਿਆ ਵੀ ਪੰਜਾਬ ਅੰਦਰ ਕਾਨੂੰਨ ਬਣਨਾ ਚਾਹੀਦਾ, ਪੰਜਾਬ ਦੀਆਂ ਨੌਕਰੀਆਂ ਪੰਜਾਬੀਆਂ ਨੂੰ ਮਿਲਣੀਆਂ ਚਾਹੀਦੀਆਂ ਪਹਿਲ ਦੇ ਆਧਾਰ ਤੇ। ਹਿਮਾਚਲ ਵਗ ਜਾਓ ਤੁਸੀਂ, ਸਰਕਾਰੀ ਨੌਕਰੀ ਲਈ ਅਪਲਾਈ ਨਹੀਂ ਕਰ ਸਕਦੇ। ਕਿਉਂ? ਉਹਦੇ ਬੋਨਾਫਾਈਡ ਲਾਗੂ ਹੁੰਦਾ। ਬੋਨਾਫਾਈਡ ਤੋਂ ਭਾਵ ਹੈ ਜਿਹੜਾ ਪੀੜ੍ਹੀ ਦਰ ਪੀੜ੍ਹੀ, ਪੀੜ੍ਹੀ ਦਰ ਪੀੜ੍ਹੀ ਉੱਥੇ ਰਹਿ ਰਿਹਾ। ਦਸ ਸਾਲ 'ਚ ਸੱਤਰ ਹਜ਼ਾਰ ਬੰਦਾ ਹਿਮਾਚਲ ਦਾ ਪੰਜਾਬ 'ਚ ਆ ਕੇ ਸਰਕਾਰੀ ਨੌਕਰੀ ਲੈ ਗਿਆ, ਤੇ ਸਾਡੇ ਵਾਲੇ ਇੱਕ ਵੀ ਨਹੀਂ ਲੈ ਸਕਦਾ ਜਾ ਕੇ ਉੱਥੇ। ਸੋ ਜਿਹੜੇ ਧੱਕੇ ਲਗਾਤਾਰ ਹੋਏ ਨੇ ਪੰਜਾਬ ਦੇ ਨਾਲ, ਉਹਨਾਂ ਲਈ ਮੈਂ ਤੁਹਾਡੀ ਆਵਾਜ਼ ਉੱਥੇ ਬੁਲੰਦ ਕਰ ਸਕਦਾ। ਸੋ ਇਸ ਕਰਕੇ ਤਕੜੇ ਹੋ ਕੇ ਮੇਰਾ ਸਾਥ ਦਿਓ ਬਈ। ਆ ਪੰਦਰਾਂ ਸਾਲ ਤੋਂ ਬੀਬਾ ਵੀ ਦੇਖ ਲਈ, ਜਿਹੜੀ ਵੋਟ ਬਾਈ ਬੀਬਾ ਨੂੰ ਪੈਣੀ ਆ ਉਹ ਕਿੱਥੇ ਜਾਣੀ ਹੈ?
ਬੀਜੇਪੀ ਨੂੰ,
ਹੈਂ,
ਬੀਜੇਪੀ ਨੂੰ, ਬੀਜੇਪੀ ਨੂੰ।
ਉਹਨਾਂ ਕੋਲ ਹੀ ਜਾਣੀ ਹੈ ਮੁੜ ਘੁੜ ਕੇ। ਤਾਂ ਹੈ ਤਾਂ ਇੰਡੀਆ ਦਾ ਹਿੱਸਾ ਹੀ ਨੇ। ਮਲੂਕਾ ਬਾਦਲਾਂ ਨਾਲ ਆ, ਨੂੰ ਬੀਜੇਪੀ ਨਾਲ ਹੈ, ਤੇ ਲੋਕਾਂ ਨੂੰ ਇਹ ਘੁੱਗੂ ਸਮਝਦੇ ਆ।
ਸਰੂਪ ਸਿੰਗਲਾ ਖੜਾ ਹੁੰਦਾ ਸੀਗਾ ਬਠਿੰਡੇ ਵਾਲਾ ਬੀਜੇਪੀ ਵੱਲੋਂ, ਹਿੰਦੂ ਚਿਹਰਾ ਸੀ, ਪਤਾ ਸੀ ਵੋਟ ਵੱਧ ਤੋੜੂਗਾ ਸ਼ਹਿਰਾਂ ਚੋਂ, ਉਹ ਇਸੇ ਕਰਕੇ ਪਿੱਛੇ ਕਰਤਾ, ਮਲੂਕੇ ਨੂੰ ਉਧਰ ਭੇਜ ਕੇ ਖੜੀ ਕਰਤੀ। ਆ ਰਾਜੇ ਵੜਿੰਗ ਦੇ ਘਰ ਵਾਲੀ ਬੀਬਾ ਅੰਮ੍ਰਿਤਾ ਵੜਿੰਗ ਦੋ ਮਹੀਨੇ ਪ੍ਰਚਾਰ ਕਰਦੀ ਰਹੀ ਤੇ ਸਰਵੇ ਕਰਾਇਆ, ਕਹਿੰਦੇ ਵੀ ਇਹ ਤਾਂ ਨੁਕਸਾਨ ਜ਼ਿਆਦਾ ਕਰਦੀ ਹੈ, ਪਿੱਛੇ ਕਰੋ ਇਹਨੂੰ, ਜਿਹਦੇ ਅੰਦਰ ਲਿਆਂਦਾ। ਰਾਜਾ ਵੜਿੰਗ ਕੀ ਕਹਿੰਦਾ ਸੀਗਾ ਜੇ ਸਵਾਲ ਪੁੱਛਿਆ ਪੱਤਰਕਾਰਾਂ ਨੇ ਵੀ ਮੈਂ ਚੋਣ ਤਾਂ ਨਹੀਂ ਲੜਿਆ ਬਠਿੰਡੇ ਤੋਂ, ਮੈਂ ਪੰਜਾਬ ਪ੍ਰਧਾਨ ਆ, ਮੈਂ ਪੂਰਾ ਪੰਜਾਬ ਦੇਖਣਾ, ਤੇ ਲੁਧਿਆਣੋਂ ਕਿਉਂ ਲੜਿਆ ਜਾ ਕੇ ਫਿਰ ਹੁਣ ਪਿੰਡਾਂ ਕੋ ਛੱਡ ਕੇ ਗਿਆ। ਸਾਰੀਆਂ ਸਾਡੀਆਂ ਆ ਮੋਫਰ ਆ, ਹੈਗਾ ਕਾਂਗਰਸੀ ਆ, ਹਰ ਵਾਰੀ ਮਦਦ ਕਿਹਦੀ ਕਰਦਾ? ਬੀਬਾ ਦੀ ਕਰਦਾ, ਇਹਨਾਂ ਦੀ ਕਰਦਾ। ਆ ਸਰਪੰਚ ਮੇਰੇ ਮੈਨੂੰ ਪਿੰਡਾਂ 'ਚ ਘਰੇ ਲੈ ਕੇ ਕਹਿੰਦੇ ਬਾਈ ਚਾਹ ਪੀਣੀ ਆ, ਮੈਂ ਵਗ ਗਿਆ। ਕੋਈ ਸਰਪੰਚ ਕਹਿੰਦਾ ਭਾਈ ਸਾਨੂੰ ਵੀਹ ਸਰਪੰਚਾਂ ਨੂੰ ਬੁਲਾ ਕੇ ਮੋਫਰ ਨੇ ਇਹ ਗੱਲ ਕਹੀ ਹੈ ਵੀ ਹਲੇ ਕਿਸੇ ਦੀ ਮਦਦ ਨਹੀਂ ਕਰਨੀ, ਵੋਟਾਂ ਨੂੰ ਦੋ ਦਿਨ ਪਹਿਲਾਂ ਦੱਸੂਗਾ ਸਾਨੂੰ ਕਿਹਦੀ ਮਦਦ ਕਰਨੀ। ਉਹ ਪਤਾ ਹੀ ਹੈ ਕਿਹਦੀ ਕਰਾਊਗਾ, ਸਾਰੇ ਇੱਕੋ ਹੀ ਨੇ ਬਾਈ। ਮੈਂ ਤਾਂ ਭਾਈ ਇੰਨੀ ਗੱਲ ਮੰਨਦਾ ਯਾਰ, ਜੇ ਭਗਵੰਤ ਮਾਨ ਕੱਲਾ ਚਿੱਟਾ ਹੀ ਰੋਕ ਦਿੰਦਾ ਇੰਨੇ ਬਹੁਤ ਸੀ ਯਾਰ, ਬਾਕੀ ਦਾ ਕੰਮ ਕਾਰ ਆਪੇ ਹੌਲੀ ਹੌਲੀ ਹੋਈ ਜਾਂਦਾ।
ਧੰਨਵਾਦ ਕਰਦੇ ਹਾਂ।
ਸੋ ਬੇਨਤੀ ਆ ਬਾਈ, ਡਟ ਕੇ ਸਾਥ ਦਿਓ। ਇਹ ਆਵਾਜ਼ ਜਿਹੜੀ ਤੁਹਾਡੇ ਹੱਕਾਂ ਲਈ ਗੂੰਜੀ ਆ, ਕਿਸਾਨਾਂ ਲਈ, ਮਜ਼ਦੂਰਾਂ ਲਈ, ਹਰ ਵਰਗ ਲਈ ਗੂੰਜੀ ਆ, ਇਹ ਆਵਾਜ਼ ਉਹ ਪਾਰਲੀਮੈਂਟ ਵੀ ਜਾ ਕੇ ਗੂੰਜੂ। ਹੁਣ ਇੱਕ ਉਹ ਨਾ ਸੋਚੀ ਜਾਇਆ ਕਰੋ, ਸ਼ਹਿਰ ਵਾਲੇ ਸੁਣ ਲਓ। ਹੁਣ ਅਸੀਂ ਰਿਲਾਇੰਸ ਮਾਰਕੀਟ ਰੋਕ ਲਈ ਕਿਸਾਨੀ ਮੋਰਚੇ ਵੇਲੇ ਬਠਿੰਡੇ ਬਾਈਪਾਸ ਤੇ, ਉਹਦੀ ਸੱਠ ਲੱਖ ਰੁਪਇਆ ਸੇਲ ਇੱਕ ਦਿਨ ਦੀ, ਹੁਣ ਤਾਂ ਵੱਧ ਗਈ ਹੋਣੀ ਹੈ, ਉਦੋਂ ਦੀ ਗੱਲ ਆ। ਅਸੀਂ ਦਸ ਦਿਨ ਬੈਠੇ ਰਹੇ, ਮੈਂ ਧੋਬੀ ਬਾਜ਼ਾਰ ਵਗ ਗਿਆ ਬਠਿੰਡੇ, ਦੁਕਾਨਾਂ ਵਾਲੇ ਇਕੱਠੇ ਕਰ ਲਏ, ਮੈਂ ਕਿਹਾ ਅਸੀਂ ਧਰਨਾ ਲਾਈ ਬੈਠੇ ਆ ਉੱਥੇ, ਤੁਸੀਂ ਆਇਆ ਕਰੋ। ਕਹਿੰਦੇ ਬਾਈ ਕੋਈ ਗੱਲ ਨਹੀਂ ਆਵਾਂਗੇ, ਪਰ ਇਹ ਤੁਹਾਡਾ ਹੀ ਕੰਮ ਹੈ। ਮੈਂ ਨੁਕਸਾਨ ਕਿਹਨੂੰ ਹੈ? ਕਹਿੰਦੇ ਸਾਨੂੰ ਹੈ। ਮੈਂ ਸੱਠ ਲੱਖ ਰੁਪਏ ਦੀ ਸੇਲ ਆ ਇੱਕ ਮਾਰਕੀਟ ਦੀ, ਉਹ ਸੱਠ ਲੱਖ ਰੁਪਇਆ ਕਿੰਨੀਆਂ ਦੁਕਾਨਾਂ ਤੇ ਗਿਆ? ਵੰਡਿਆ ਗਿਆ ਨਾ, ਜਿੱਥੇ ਦਾ ਇੱਕ ਮਾਰਕੀਟ ਦੇ ਵਿੱਚੋਂ ਸਾਰਾ ਸਮਾਨ ਮਿਲਦਾ ਹੈ। ਕਿਸੇ ਨੇ ਚਾਹ ਗੁੜ ਲੈਣਾ, ਲੀੜਾ ਕੱਪੜਾ ਲੈਣਾ, ਸੋਨਾ ਲੈਣਾ, ਕੋਈ ਹੋਰ ਸਮਾਨ ਲੈਣਾ, ਬਿਜਲੀ ਦਾ ਕੋਈ ਹੋਰ ਬੂਟ ਲੈਣੇ, ਇੱਕੋ ਥਾਂ ਤੋਂ ਮਿਲਦੇ ਆ। ਕਿੱਥੇ ਸੱਠ ਲੱਖ ਰੁਪਇਆ ਕਿੰਨੀਆਂ ਦੁਕਾਨਾਂ ਤੇ ਵੰਡਿਆ ਗਿਆ? ਕਹਿੰਦੇ ਗੱਲ ਤਾਂ ਠੀਕ ਆ। ਮੈਂ ਕਿਹਾ ਜਿੱਦੇ ਦੀ ਮਾਰਕੀਟ ਬੰਦ ਹੋਈ ਹੈ ਉਹਦਾ ਗਾਹਕ ਵਧਿਆ? ਕਹਿੰਦੇ ਹਾਂ ਪੂਰਾ ਫਰਕ ਪਿਆ। ਹੁਣ ਜਿੰਨੀਆਂ ਛੋਟੀਆਂ ਛੋਟੀਆਂ ਦੁਕਾਨਦਾਰ ਹੋ, ਉਹ ਵੱਡੇ ਵੱਡੇ ਮਾਲ ਖਾ ਗਏ, ਆਨਲਾਈਨ ਡਿਲੀਵਰੀ ਹੋਣ ਲੱਗ, ਘਰਾਂ ਸਮਾਨ ਆਉਣ ਲੱਗ ਗਿਆ। ਨੁਕਸਾਨ ਕਿਹਨੂੰ ਆਇਆ? ਆਪਾਂ ਅੱਜ ਵੀ ਮੰਨਣ ਨੂੰ ਤਿਆਰ ਨਹੀਂ ਵੀ ਕਿਹਦਾ ਜਿਹੜੇ ਇਕੱਲੇ ਕਿਸਾਨ ਆ ਜੀ, ਇਹਦਾ ਬਿਨਾਂ ਗੱਲ ਤੋਂ ਮੋਦੀ ਦੇ ਖਿਲਾਫ ਲੜਦੇ ਆ। ਉਹ ਮਾਰੇ ਤੁਸੀਂ ਵੀ ਜਾਓਗੇ, ਕੋਈ ਨਹੀਂ ਬਚਣਾ ਇੱਥੇ, ਭੁਲੇਖਾ ਇਹ।
ਤੁਸੀਂ ਆਪ ਹੀ ਹਿਸਾਬ ਲਾ ਲਓ ਵੀ ਆਪਣੇ ਢਿਆਏ ਖੁੱਲ ਗਿਆ ਕਿੱਡਾ ਵੱਡਾ, ਆਹਰੇ ਮਾਨਸਾ 'ਚ ਵੀ ਹੈਗਾ
ਮਾਨਸਾ 'ਚ ਵੀ ਆ ਰਹੇ।
ਬਣੀ ਜਾਂਦਾ, ਉਹ ਡੱਬ ਵਾਲੀ ਰੋਡ ਤੇ ਕਿੱਡਾ ਵੱਡਾ ਬਣੀ ਜਾਂਦਾ, ਪੁੱਛੋ ਕਿੱਡਾ ਮਾਲ ਆ। ਇਹ ਸਾਰੇ ਛੋਟੇ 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 ਦੁਕਾਨਦਾਰ ਖਾ ਜੂਗੇ, ਵੱਡੇ ਵੱਡੇ ਮਾਲ ਖਾ ਜਾਣਗੇ। ਸੋ ਇਸ ਕਰਕੇ ਇਹਦਾ ਸੋਚਿਆ ਕਰੋ ਵੀ ਲੜਾਈ ਇਕੱਲੀ ਕਿਸਾਨ ਆਦਿ ਲੜਦੇ ਆ, ਜਿਹੜਾ ਬੰਦਾ ਇੱਥੇ ਰੋਟੀ ਖਾਂਦਾ, ਸਾਹ ਲੈਂਦਾ, ਤੇ ਹਰ ਉਸ ਬੰਦੇ ਦੀ ਲੜਾਈ ਹੈ ਬਾਈ। ਪਰ ਲੜ ਇਕੱਲੇ ਕਿਸਾਨ ਮਜ਼ਦੂਰ ਬੈਠੇ ਆ, ਦੁਕਾਨਦਾਰ ਭਰਾਵੋ, ਪਹਿਲੇ ਕਿਸਾਨੀ ਮੋਰਚੇ ਦੀ ਬਹੁਤ ਵੱਡਾ ਸਾਥ ਵੀ ਦਿੱਤਾ, ਉੱਥੇ ਪਹੁੰਚੇ ਵੀ ਸੀਗੇ ਦਿੱਲੀ। ਨਾਲ ਖੜੋ, ਆਪਣੇ ਭਾਈਚਾਰੇ ਨਾਲ ਜੁੜੋ। ਜਿੱਥੇ ਜਦੋਂ ਸੰਘਰਸ਼ ਸ਼ੁਰੂ ਹੁੰਦਾ ਉਹ ਸਮੁੱਚੇ ਪੰਜਾਬੀਆਂ ਦਾ ਹੁੰਦਾ, ਉਹ ਕਿਸੇ ਜਾਤ ਦਾ, ਮਜ਼ਹਬ ਦਾ, ਕਿਸੇ ਖਾਸ ਫਿਰਕੇ ਦਾ ਨਹੀਂ ਹੁੰਦਾ, ਉਹ ਸਾਰੀ ਮਨੁੱਖਤਾ ਦੀ ਭਲਾਈ ਲਈ ਹੁੰਦਾ। ਸੋ ਇਸ ਲਈ ਬਾਈ ਗੱਲਾਂ ਮੈਂ ਅੱਗੇ ਜਾਣਾ, ਫਿਰ ਦੁਬਾਰਾ ਜਦੋਂ ਸਬੱਬ ਬਣਿਆ, ਪ੍ਰਮਾਤਮਾ ਨੇ ਮੌਕਾ ਦਿੱਤਾ, ਤੁਹਾਡੇ ਦੁਬਾਰੇ ਦਰਸ਼ਨ ਮੌਕੇ ਵੇਲੇ ਕਰਾਂਗੇ, ਗੱਲਾਂ ਬਾਤਾਂ ਸਾਂਝੀਆਂ ਕਰਾਂਗੇ। ਮੈਂ ਧੰਨਵਾਦ ਕਰਦਾ ਬਾਈ ਅਮਰਨਾਥ ਦਾ, ਲੀਲੇ ਦਾ, ਮਨਪ੍ਰੀਤ ਸਿੰਘ ਦਾ, ਸਿੱਧੂ ਦਾ ਤੇ ਬਾਈ ਭੁਪਿੰਦਰ ਦਾ, ਧਾਰੀਵਾਲ ਦਾ, ਸੁਖਵਿੰਦਰ ਸਿੰਘ ਦਾ ਬਾਈ ਦਾ, ਕਰਮਜੀਤ ਰਾਹੀ ਦਾ ਤੇ ਸਮੂਹ ਜਿੰਨੇ ਮਾਨਸਾ ਕੈਂਚੀਆਂ ਤੁਸੀਂ ਜਿੰਨੇ,
ਸਵੇਰ ਤੋਂ ਡੋਰ ਟੂ ਡੋਰ ਫਿਰਿਆ ਜੱਸੀ ਨੇ।
ਹਾਂ ਜੱਸੀ ਆ ਮੁੰਡਾ, ਝੋਟੇ ਵਰਗੇ ਬੈਠੇ ਆ, ਪਟਵਾਰੀ ਵਰਗੇ ਬਾਈ ਬੈਠੇ ਆ, ਜਿਹਨਾਂ ਨੇ ਭਰਾਵੋ ਤੁਹਾਡੇ ਕੋਲੇ ਇਹ ਮੌਕਾ ਦਿੱਤਾ ਗੱਲਾਂ ਬਾਤਾਂ ਰੱਖਣ ਦਾ, ਸਾਰਿਆਂ ਦਾ ਧੰਨਵਾਦ ਆ ਬਾਈ।
ਤੇ ਨੌਜਵਾਨਾਂ ਨੂੰ ਕਹਿ ਦੀ ਬਾਈ, ਜਿਹੜੇ ਆਪਣੇ ਤਾਂ ਜਾਣਗੇ ਵੀ, ਜਿਹਨੇ ਸਾਡੇ ਨਾਲ ਜਾਣ ਨਾਲ ਜਾਣ।
ਇੱਥੇ ਅੱਗੇ ਕਿੱਥੇ ਜਾਣਾ ਆਪਾਂ?
ਆਪਾਂ ਪਾਸੇ ਨਾਲ ਹੀ ਚੱਲਣਗੇ ਆਪਣੇ, ਬਾਕੀ ਤਾਂ ਆਪਣੇ, ਬਾਕੀ ਜਿਹੜੇ ਇੱਥੋਂ ਜਾਣਾ ਚਾਹੁੰਦੇ ਉਹਨੂੰ ਕਹਦੇ ਆ।
ਠੀਕ ਆ ਬਾਈ, ਆਪਾਂ ਅੱਗੇ ਵੀ ਜਾਣਾ, ਜਿਹੜੇ ਉੱਥੇ ਜਾ ਸਕਦੇ ਆ ਪਹੁੰਚੋ ਲਾਜ਼ਮੀ। ਨਹੀਂ ਦਿਲੋਂ ਸਾਥ ਦਿਓ ਬਾਈ, ਕਿਉਂਕਿ ਮੈਂ ਦਿਲੋਂ ਲੜਦਾ, ਮੇਰੇ ਕੋਲ ਕੋਈ ਲਾਰੇ ਨਹੀਂ, ਕੋਈ ਫੋਕੇ ਵਾਅਦੇ ਨਹੀਂ, ਆਹ ਦੇ ਦਿਆਂਗੇ, ਆਹ ਦੇ ਦਿਆਂਗੇ, ਐਂ ਕਰ ਦਿਆਂਗੇ, ਉਹ ਕਰ ਦਿਆਂਗੇ, ਕੋਈ ਲਾਰਾ ਵਾਅਦਾ ਨਹੀਂ ਮੇਰੇ ਕੋਲ। ਜੋ ਮੈਂ ਗੱਲ ਲੈ ਕੇ ਚੱਲਿਆ, ਮੈਂ ਲੜਾਈ ਤੁਹਾਡੀਆਂ ਆਉਣ ਵਾਲੀਆਂ ਨਸਲਾਂ ਹੀ ਲੜ ਰਿਹਾ। ਇਹ ਸੋਚ ਲਓ ਵੀ ਸਾਡੀਆਂ ਨਸਲਾਂ ਦੀ ਹੋਂਦ ਉਹ ਦਾਅ ਤੇ ਆ, ਪੰਜਾਬ ਦਾਅ ਤੇ ਲੱਗਿਆ ਹੋਇਆ। ਸਹਿਮਤ ਹੋ ਬਈ, ਸਾਥ ਦੇਣ ਨੂੰ ਤਿਆਰ ਹੋ ਲੜ ਕੇ? ਠੀਕ ਆ ਬਾਈ, ਚੋਣ ਨਿਸ਼ਾਨ ਬਾਲਟੀ ਆ, ਐਸ ਬਾਰੇ ਬਾਲਟੀ ਭਰਨੀ ਚਾਹੀਦੀ। ਅੱਗੇ ਫਿਰ ਮੈਂ ਜਾਣਾ, ਮੇਰਾ ਕੰਮ ਜਾਣੇ। ਇੱਕ ਵਾਰੀ ਉਹ ਪਾਰਲੀਮੈਂਟ ਦੀਆਂ ਪੌੜੀਆਂ ਚਾੜ੍ਹ ਕੇ ਦੇਖੋ, ਵਾਅਦਾ ਰਿਹਾ ਤੁਹਾਡੇ ਨਾਲ, ਜ਼ਿੰਦਗੀ 'ਚ ਕਦੇ ਅੱਖ ਨਹੀਂ ਨੀਵੀਂ ਕਰੋ ਕਿਸੇ ਦੇ ਮੂਹਰੇ, ਪਛਤਾਓਗੇ ਨਹੀਂ, ਨਿਰਾਸ਼ ਨਹੀਂ ਹੋਵੋਗੇ ਵੀ ਗਲਤ ਬੰਦੇ ਦਾ ਸਾਥ ਦਿੱਤਾ। ਆਖਰੀ ਸਾਹ ਤੱਕ ਇਹ ਪੰਜਾਬ ਲਈ ਲੜਦਾ ਰਹੂੰਗਾ, ਇਹ ਵਾਅਦਾ ਤੁਹਾਡੇ ਨਾਲ ਰਿਹਾ। ਧੰਨਵਾਦ ਸਾਰੀ ਸੰਗਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।